ਇਹਨਾਂ ਤੋਂ ਬਾਅਦ ਵਿਜੇਂਦਰ ਸ਼ਰਮਾ ਜੀ ਜਿਨ੍ਹਾਂ ਨੂੰ ਦਿੱਤਾ ਤਮਾ ਅਰਥ ਵਾਈਸ ਪ੍ਰੈਜ਼ੀਡੈਂਟ ਇਹਨਾਂ ਤੋਂ ਬਾਅਦ ਪੂਰਨ ਸ਼ਰਮਾ ਜੀ ਪਰਿਵਾਰ ਦੇ ਇਹਨਾਂ ਨੂੰ ਪ੍ਰੈਜ਼ੀਡੈਂਟ ਪਹਿਲਾ ਪਹਿਲਾ ਮੁੱਖਤਾ ਪੰਜਾਬ जना शर्मा जी लक्ष्मी नारायण जी मानसा तच ते कोल पहुच लक्ष्मी नारायण जी लक्ष्मी नारायण जी मैंबर वर्किंग कमेटी ਕਿ ਕਿ ਭਾਜੀ ਨੂੰ ਨਾ ਬੋਲੇ ਜੰਦੇ ਆ ਅਸੀਂ ਸੇਜ ਤੇ ਜਿਹੜੇ ਪਹੁੰਚਦੇ ਗਿਰਫਾਤਾ ਕਰਨ ਜਲਦੀ ਪਹੁੰਚਦੇ ਕਿਉਂਕਿ ਟਾਈਮ ਦੀ ਕਮੀ ਹੈ ਇਹਨਾਂ ਤੋਂ ਬਾਅਦ ਜੋ ਵਿਜੇਨ ਸ਼ਰਮਾ ਜੀ ਮੋਕੇ ਤੋਂ ਇਹਨਾਂ ਨੂੰ ਸੈਕਟਰੀ ਪੰਜਾਬ ਬਣਾਇਆ ਗਿਆ ਸ਼ਹੀਰ ਗਰਗੀ ਜੀ ਵਿਦਿਆਨ ਪੰਜਾਬ ਪ੍ਰਚਾਰਕ ਬਣਾਇਆ ਗਿਆ ਹੈ ਅੱਜ ਅਸੀਂ ਅੱਜ ਦੀ ਕਾਰਜਕਾਰੀ ਮੀਟਿੰਗ ਕੀਤੀ ਗਿਆ ਕਿਹੜੇ ਕਿਹੜੇ ਮੁੱਦੇ ਚਰਚਾ ਕੀਤੀ ਗਈ ਆ ਦੇਖੋ ਜਿਹੜੇ ਧਰਮ ਦੀਆਂ ਵੱਡੀਆਂ ਘਾਟਾਂ ਸੀ ਉਹਨਾਂ ਨੂੰ ਦੂਰ ਕੀਤਾ ਗਿਆ ਤੇ ਜਰਨਲ ਲੋਕਤੰਤਰ ਦੇ ਰਾਹੀਂ ਮਤੇ ਪਾਸ ਕਰਾਏ ਗਏ ਆ ਉਹਨਾਂ ਮਤਿਆਂ ਤੇ ਆਮ ਹਿੰਦੂਆਂ ਨੂੰ ਪਹਿਰਾ ਦੇਣ ਲਈ ਅਪੀਲ ਕੀਤੀ ਐ ਤੇ ਸਰਜੀਤ ਕੀਤਾ ਕੁਝ ਨਿਯੁਕਤੀਆਂ ਸੀ ਜਿਵੇਂ ਰਜਿੰਦਰਪਾਲ ਨੰਦਜੀ ਦੀ ਸੀ ਉਹਨਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਲਾਇਆ ਗਿਆ ਹੈ ਹਿੰਦੂ ਤਖਤ ਭਾਰਤ ਦਾ ਅਮਨ ਗਰਗ ਜੀ ਸਨ ਉਹਨਾਂ ਨੂੰ ਜਰਨਲ ਸੈਕਟਰੀ ਲਾਇਆ ਗਿਆ ਹੈ ਆਪਣੇ ਗਜਿੰਦਰ ਸ਼ਰਮਾ ਜੀ ਸੀ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਲਾਇਆ ਗਿਆ ਵੱਡੀਆਂ ਨਿਯੁਕਤੀਆਂ ਕਰਨੀਆਂ ਸੀ ਇਸ ਕਰਕੇ ਸਾਰੇ ਲੋਕਤੰਤਰ ਰਾਹੀਂ ਨਿਯੁਕਤੀਆਂ ਦਾ ਵੀ ਜਿਹੜਾ ਨਿਰਣੇ ਆ ਉਹ ਆਮ ਰੈਅ ਨਾਲ ਲਿਆ ਤੇ ਜਿਹੜੇ ਫੈਸਲੇ ਆ ਉਹ ਵੀ ਹੱਥ ਖੜੇ ਕਰਾ ਕੇ ਆਮ ਰੈਅ ਨਾਲ ਲਏ। ਚਾਕੀਆਂ ਦੇ ਖਿਲਾਫ ਧਰਮ ਪਰਵਰਤਨ ਦੇ ਖਿਲਾਫ ਠੀਕ ਹੈ ਜਿੰਨੀਆਂ ਥਾਵਾਂ ਤੇ ਤਰੁੱਟੀਆਂ ਸੀ ਧਰਮ ਚ ਚਾਹੇ ਉਹ ਗਣੇਸ਼ ਚੱਤਰ ਜੀ ਦੇ ਦੌਰਾਨ ਨੇ ਚਾਹੇ ਕਿਤੇ ਹੋਰ ਉੱਤੇ ਨੇ ਧਰਮ ਦੀ ਜਿਹੜੀ ਨਰਾਦਰਤਾ ਕਿਸੇ ਪ੍ਰਕਾਰ ਨਹੀਂ برداشت ਕੀਤੀ ਜਾਏਗੀ। ਉਹ ਚੰਗ ਚ ਏਕੇ ਚ ਬੜ ਹੁੰਦਾ ਅਕਸਰ ਕਿਹਾ ਜਾਂਦਾ ਪਰ ਜਿਹੜੇ Hindu ਸਮਾਜ ਦੇ ਲੋਕ ਨੇ ਉਹ ਇਕੱtre ਹੋਏ ਨਜ਼ਰ ਕਿਉਂ ਆਉਂਦੇ ਨਹੀਂ ਇਕੱਠੇ ਕਿਉਂ ਨਹੀਂ ਇਕੱਠੇ ਹੁੰਦੇ। ਦੇਖੋ ਜਿਨ੍ਹਾਂ ਦੀ ਦੁਕਾਨਦਾਰੀ ਹੈ ਉਹ ਸਾਰੇ ਧਰਮਾਂ ਚ ਨੇ। ਇਕੱਲੇ ਸਾਡੇ ਚ ਨਹੀਂ। ਉਹਨਾਂ ਨੇ ਦੁਕਾਨਦਾਰੀ ਆਪਣੀ ਚਲਾ ਕੇ ਰੱਖਣੀ ਹੈ। ਉਹਨਾਂ ਨੇ ਲੋਕਾਂ ਨੂੰ ਕਰਾਏ ਭਾ ਕੇ ਰੱਖਣਾ ਹੈ। ਜਿਹੜੇ ਲੋਕ ਧਰਮ ਦੇ ਵਿੱਚ ਵਿਸ਼ਵਾਸ ਤੇ ਦ੍ਰਿੜਤਾ ਰੱਖਦੇ ਆ ਉਹ ਤਾਂ ਚੰਡੇ ਥੱਲੇ ਆਉਣ ਲਈ ਮੈਨੂੰ ਲੱਗਦਾ ਵੀ ਬਹੁਤਾ ਟਾਈਮ ਨਹੀਂ ਲੱਗੇਗਾ। ਗੁਰੂ ਜੀ ਟੜਾ ਜਿਹੜਾ ਕਹਿ ਰਹੇ ਚਾਂਕੀਆਂ ਨਹੀਂ ਕਿ ਦੁੱਧ ਦੇ ਟੜਾ ਕਹਿ ਰਹੇ ਚਾਂਕੀਆਂ ਕੱਢਣੀ ਚਾਹੀਦੇ। 1000% ਚਾਕੀਆਂ ਜਿਹੜੀਆਂ ਬੰਦ ਆ ਜੀ ਉਹ ਬੰਦ ਹੀ ਰਹਿਣਗੀਆਂ ਹਿੰਦੂ ਤਖਤ ਦਾ ਜਿਹੜਾ ਫਰਮਾਨ ਹੈ ਆਦੀ ਸ਼ੰਕਰਾਚਾਰੀ ਜੀ ਸਮੇਂ ਤੋਂ ਚੱਲਿਆ ਗੁਰੂ ਪੰਚਾਨੰਦ ਜੀ ਦੇ ਸਮੇਂ ਤੋਂ ਚੱਲਿਆ ਤੇ ਉਹ ਅੱਜ ਵੀ ਜਿਹੜਾ ਦਾਸ ਹੈ ਉਸ ਗੱਦੀ ਦੀ ਸੇਵਾ ਕਰ ਰਿਹਾ ਉਹਦੇ ਵੱਲੋਂ ਵੀ ਬਿਲਕੁਲ ਦ੍ਰਿੜਤਾ ਵਾਲਾ ਨਿਰਣੇ ਹੈ ਵੀ ਜਿਹੜੀਆਂ ਚਾਕੀਆਂ ਬੰਦ ਰਹਿਣਗੀਆਂ। ਪਾਪਾ ਜੀ ਕੀ ਚਾਕੀਆਂ ਜਿਹੜੇ ਕੱਢਦੇ ਸੀ ਉਹਨ ਇਹ ਉਹ ਕਤਾਈ ਜਿਹੜੀ ਹੁਣ ਕਿਸੇ ਪ੍ਰਕਾਰ ਆਮ ਹਿੰਦੂ ਜਿਹੜਾ ਬਰਦਾਸ਼ਤ ਨਹੀਂ ਕਰੇਗਾ ਠੀਕ ਹੈ ਧੰਨਵਾਦ ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਸਾਰੇ ਚੈਨਲਾਂ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ ਅੱਜ ਸਾਰੇ ਸਨਾਤਨੀਆਂ ਨੂੰ ਹਿੰਦੁਸਤਾਨ ਲੈਵਲ ਤੇ ਇੱਕ ਲੜੀ ਚ ਪਰੋਣ ਲਈ ਸਾਡੇ Hindu ਤਤਮੁਖੀ ਸ਼੍ਰੀ ਬ੍ਰਹਮਾਨੰਦ ਗਰੀ ਜੀ ਮਹਾਰਾਜ ਨੇ ਇਹ ਪ੍ਰੋਗਰਾਮ ਰੱਖਿਆ ਸੀ ਜਿੱਥੇ ਸਾਰੇ ਹਿੰਦੁਸਤਾਨ ਤੋਂ ਸੰਤ ਮਹਾਤਮਾ ਪਧਾਰੇ ਨੇ ਔਰ ਬਹੁਤ ਵੱਡੀ ਗਿਣਤੀ ਵਿੱਚ ਸਨਾਤਨੀ ਇੱਥੇ ਆਏ ਨੇ ਕੁਝ ਭਰਮ ਭਲੇਕੇ ਸਨਾਤਨੀਆਂ ਸੀਗੇ ਕੁਝ ਔਣ ਤਾਈਆਂ ਸੀਗੀਆਂ ਉਹਨਾਂ ਨੂੰ ਦੂਰ ਕਰਨ ਲਈ ਅੱਜ ਵਿਸ਼ਾ ਨਿਰਦੇਸ਼ ਬਾਬਾ ਜੀ ਨੇ ਜਾਰੀ ਕੀਤੇ ਨੇ ਔਰ ਅੱਜ ਤੋਂ ਬਾਅਦ ਇੱਕ ਮੈਸੇਜ ਸਾਰੇ ਸਨਾਤਨੀਆਂ ਨੂੰ ਬਾਬਾ ਜੀ ਵੱਲੋਂ ਗਿਆ ਹੈ ਕਿ ਜਿਸ ਤਰ੍ਹਾਂ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਸਿੱਖਾਂ ਦੇ ਪ੍ਰਤੀ ਹੁਕਮਨਾਮਾ ਜਾਰੀ ਕੀਤਾ ਜਾਂਦਾ ਤਾਂ ਉਹ ਸਾਰੇ ਉਹਦੀ ਪਾਲਣਾ ਕਰਦੇ ਨੇ ਅੱਜ ਤੋਂ ਬਾਅਦ ਹਿੰਦੂ ਤਖਤ ਤੋਂ ਵੀ ਜਿਹੜਾ ਹੁਕਮਨਾਮਾ ਬਾਬਾ ਜੀ ਵੱਲੋਂ ਸ਼੍ਰੀ ਬ੍ਰਹਮਾਨੰਦਗਿਰੀ ਮਹਾਰਾਜ ਜੀ ਵੱਲੋਂ ਕੀਤਾ ਜਾਏਗਾ ਅਸੀਂ ਆਸ ਕਰਦੇ ਹਾਂ ਵੀ ਸਾਰੇ ਹਿੰਦੂ ਭਰਾ ਸਾਰੇ ਸਨਾਦਨੀ ਭਰਾ ਉਹਦੀ ਇਨਵਨ ਪਾਲਣਾ ਕਰਨਗੇ ਮੈਂ ਅੱਜ ਤੁਹਾਡੇ ਸਾਰਿਆਂ ਦੀ ਹਾਜ਼ਰੀ ਵਿੱਚ ਸ਼੍ਰੀ ਬ੍ਰਹਮਾਨੰਦਗਿਰੀ ਮਹਾਰਾਜ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਲਈ ਵੀ ਧੰਨਵਾਦ ਕਰਦਾ ਹਾਂ ਕਿ ਇੱਕ ਤਾਂ ਉਹਨਾਂ ਨੇ ਸਾਰੇ ਸਨਾਦੀਆਂ ਨੂੰ ਇੱਕ ਲੜੀ 'ਚ ਪਰੋਣ ਦੀ ਅੱਜ ਬਹੁਤ ਜ਼ੋਰਦਾਰ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਹਿੰਦੂ ਤਖਤ ਦੀ ਸੇਵਾ ਲਈ ਚੁਣਿਆ ਔਰ ਮੈਨੂੰ ਬੜਾ ਸਨਮਾਨ ਦੇ ਕੇ ਉਹਨਾਂ ਨੇ ਰਾਸ਼ਟਰੀ ਲੈਵਲ ਤੇ ਨੈਸ਼ਨਲ ਸੀਨੀਅਰ ਵਾਈਸ ਪ੍ਰੈਜਿਡੈਂਟ ਦਾ ਮੈਨੂੰ ਆਦਾ ਦਿੱਤਾ ਇਸ ਤਰ੍ਹਾਂ ਹੀ ਮੇਰੇ ਨਾਲ ਸ਼੍ਰੀ ਅਮਨਗਰ ਜੀ ਸੀਨੀਅਰ ਐਡਵੋਕੇਟ ਖੜੇ ਨੇ ਇਹਨਾਂ ਨੂੰ ਵੀ ਬਾਬਾ ਜੀ ਨੇ ਸਨਮਾਨਿਆ ਔਰ ਹਿੰਦੂ ਸ਼੍ਰੀ ਹਿੰਦੂ ਤੱਕ ਦਾ ਇਹਨਾਂ ਨੂੰ ਨੈਸ਼ਨਲ ਲੈਵਲ ਤੇ ਜਨਰਲ ਸੈਕਟਰੀ ਅਪਾਇੰਟ ਕੀਤਾ ਜਿਹੜਾ ਕਿ ਰਾਮ ਦਾ ਚਲ ਰਿਹਾ ਦੁਸ਼ਹਿਰਾ ਆਉਣ ਵਾਲਾ ਹੈ ਇਹਦੇ ਵਿੱਚ ਵੀ ਚੱਕੀਆਂ ਹੁੰਦੀਆਂ ਨੇ ਜਾਂ ਫਿਰ ਕਿਹਾ ਜਾ ਰਿਹਾ ਕਿ ਟਰਾਲ ਬਹੁਤ ਵੱਡਾ ਭਗਤੀ ਹੈ ਉਹਨਾਂ ਨੂੰ ਨਹੀਂ ਚਲਾਇਆ ਜਾਣਾ ਚਾਹੀਦਾ ਕੀ ਸਨਾਤਨਤਾ ਰਬ ਨੇ ਇਸ ਮੌਕੇ ਤੇ ਇਸ ਵਿਚਾਰੇ ਬਾਰੇ ਜਾਂ ਰਾਮ ਲਿੰਗ ਬਾਰੇ ਕੁਝ ਐ ਕਰਦਾ ਦੇਖੋ ਅੱਜ ਤੁਸੀਂ ਸਟੇਜ ਤੋਂ ਬਾਬਾ ਜੀ ਨੇ ਅਨਾਉਂਸ ਕੀਤਾ ਵਿਚ ਆਕੀਆਂ ਨਹੀਂ ਹੋਣਗੀਆਂ ਇਹਦੇ ਫਿਰ ਦੁਆਰਾ ਮੰਥਨ ਹੋਏਗਾ ਜੋ ਵੀ ਸਨਾਤਨੀ ਚਾਣਗੇ ਜਿਹੜੇ ਬੁੱਧੀਜੀਵ ਨੇ ਸਨਾਤਨ ਚ ਉਹਦੇ ਮੁਤਾਬਕ ਫੈਸਲਾ ਜਿਹੜਾ ਹੈਗਾ ਇਹ ਫਾਈਨਲ ਕੀਤਾ ਜਾਏਗਾ ਜੇ ਤੁਹਾਡੇ ਤੋਂ ਹੁਣ ਪੁੱਛਿਆ ਜਾਵੇ ਤੁਹਾਡੇ ਵਿਚਾਰ ਕੀ ਐ ਇਸ ਬਾਰੇ ਦੇਖੋ ਮੈਂ ਉਹਨਾਂ ਝਾਕੀਆਂ ਦੇ ਖਿਲਾਫ ਹਾਂ ਜਿਹੜੇ ਸਾਡੇ Hindu ਦੇਵੀ ਦੇਵਤਿਆਂ ਦਾ ਉਹ ਘਟੀਆਂ ਹਰਕਤਾਂ ਕਰਕੇ ਜਲੂਸ ਕੱਢਦੇ ਨੇ ਕਈ ਤੁਸੀਂ ਵੀ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਨਹੀਂ ਵੀ ਦੇਖਿਆ ਅ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਔਰ ਰਾਧਾ ਜੀ ਨੂੰ ਜਦੋਂ ਕੋਈ ਵੀ ਆਈਪੀ ਆਉਂਦਾ ਕੋਈ ਮੰਤਰੀ ਆਦਾ ਜਾਂ ਕੋਈ ਆਉਂਦਾ ਉਹਦੇ ਮੂਰੇ ਉਹ ਲੱਚਣ ਲਾ ਦਿੰਦੇ ਇਹ ਬਰਦਾਸ਼ਤ ਤੋਂ ਬਾਹਰ ਹੈ ਅਸੀਂ ਆਪਣੇ ਪਰਮਾਤਮਾ ਦਾ ਆਪਣੇ ਭਗਵਾਨਾਂ ਦਾ hindu devi devta ਦਾ ਨਰਾਦਰ ਨਹੀਂ ਹੋਣਾ ਇੱਕ ਪਾਸੇ ਲਿਖੋ ਮਹਾਪਾਤ ਪਲੇਅਰ ਮਾਇਨ ਤੇ ਲਿਆ ਉਸਾਂ ਸੀਰੀਅਲਾਂ ਦੇ ਵਿੱਚ ਵੀ ਪ੍ਰਦਰਸ਼ਿਤ ਕੀਤਾ ਗਿਆ ਉਹ ਕਹਿੰਦਾ ਕਿ ਮਰਦਾ ਨਹੀਂ ਦੇਖੋ ਜਿਹੜੇ ਸੀਰੀਅਲ ਬਣੇ ਹੈਗੇ ਉਹ ਮਰਿਆਦਾ ਚ ਬਣੇ ਹੈਗੇ ਮਰਿਆਦਾ ਚ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਲਾਗੂ ਰਹਿਣੀਆਂ ਲੇਕਿਨ ਜਿਹੜਾ ਧਰਮ ਦੀ ਮਰਾਦਰੀ ਹੋ ਰਹੀ ਹੈ ਕਿ ਕਿਸੇ ਦੀ ਵੀ ਧਰਮ ਦੀ ਮਰਾਦਰੀ ਹੈ ਕਿਸੇ ਵੀ ਧਰਮ ਨੂੰ ਇਹ ਬਰਦਾਸ਼ਤ ਹੀ ਕਰਨਾ ਚਾਹੀਦਾ ਜਿਸ ਤਰ੍ਹਾਂ ਤੁਸੀਂ ਦੇਖ ਚੌਧਰੀਆ ਥੋੜੀ ਧਰਮ ਹੈਗੇ ਨੇ ਉਹਨਾਂ ਕੋਲ ਬਹੁਤ ਜ਼ਿਆਦਾ ਡਿਸਪਲਨ ਹੈਗਾ ਕੁਝ ਊਨਤਾਈਆਂ ਆਈਆਂ ਨੇ ਸਨਾਤਨ ਦੇ ਵਿੱਚ ਜਿਹੜੀਆਂ ਅਸੀਂ ਨਾਲ ਮਿਲ ਕੇ ਸਾਰੇ ਹੁਣ ਦੂਰ ਬਹੁਤ ਬਹੁਤ